ਜੋਧਪੁਰ ਆ ਕੇ ਅਸੀਂ ਇਸ ਹੋਟਲ ਵਿੱਚ ਰੁਕੇ ਤੇ ਇਹ ਹੋਟਲ ਸ਼ਹਿਰ ਦੇ ਦਿਲ, ਭਾਵ ਐਨ ਵਿਚਕਾਰ, ਐਨ ਕੇਂਦਰ ਵਿੱਚ ਸੀ ਤੇ ਸਾਡੀ ਯਾਤਰਾ ਦਾ ਦੂਸਰਾ ਦਿਨ ਸੀ। ਤੇ ਹੋਟਲ ਦੇ ਨੇੜੇ ਹੀ ਰਾਜਸਥਾਨ ਸਰਕਾਰ ਵੱਲੋਂ ਜਿਸ ਤਰ੍ਹਾਂ ਸਾਡੇ ਸਰਸ ਮੇਲੇ ਲੱਗਦੇ ਹਨ, ਇਸ ਤਰ੍ਹਾਂ ਦਾ ਸਵਦੇਸ਼ੀ ਮੇਲਾ ਲਗਾਇਆ ਗਿਆ ਸੀ। ਤੇ ਅਸੀਂ ਸੋਚਿਆ ਕਿ ਟਾਈਮ ਦੀ ਵੀ ਸਹੀ ਵਰਤੋਂ ਹੋ ਜੂ ਤੇ ਰਾਤ ਨੂੰ ਇਹ ਮੇਲਾ ਵੇਖਿਆ ਜਾਵੇ। ਤੇ ਇਸ ਮੇਲੇ ਵਿੱਚ ਰਾਜਸਥਾਨ ਤੋਂ ਇਲਾਵਾ ਗੁਜਰਾਤ, ਹਰਿਆਣਾ, ਪੰਜਾਬ ਤੇ ਮਹਾਰਾਸ਼ਟਰ ਤੱਕ ਦੇ ਖਾਣੇ ਤੇ ਹੋਰ ਸਟਾਲਾਂ ਲੱਗੀਆਂ ਹੋਈਆਂ ਸਨ। ਤਾਂ ਇਸ ਮੇਲੇ ਦੇ ਵਿੱਚ ਜਾ ਕੇ ਜਿੱਥੇ ਅਸੀਂ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਨੂੰ, ਆਹ ਦੇਖੋ, ਇਹਨਾਂ ਨੇ ਵੀ ਛੋਲੇ ਭਟੂਰੇ ਤਿਆਰ ਕਰ ਰਹੇ ਨੇ। ਇਹਨਾਂ ਦੀ ਦੁਕਾਨ 'ਤੇ ਵੀ ਕਾਫੀ ਭੀੜ ਸੀ। ਤੇ ਇੱਕ ਦੋਸਤੋ, ਸਭ ਤੋਂ ਵੱਡੀ ਗੱਲ ਇਹ ਸੀ ਕਿ ਅਸੀਂ ਜਿੱਥੇ ਵੀ ਗਏ ਤਾਂ ਉੱਥੇ ਹਰੇਕ ਦੇ ਮੂਹਰੇ ਪੰਜਾਬੀ ਢਾਬਾ, ਤੇ ਆਹ ਵੀ ਦੇਖੋ, ਪੰਜਾਬੀ ਛੋਲੇ ਭਟੂਰੇ ਇਹਨਾਂ ਨਾਲ ਲਿਖਿਆ ਹੋਇਆ, ਕਿਉਂਕਿ ਪੰਜਾਬੀ ਆ ਜਿਹੜੇ ਉਹ ਖਾਣ ਦੇ ਚੰਗੇ ਸ਼ੌਕੀਨ ਨੇ ਤੇ ਉਹਨਾਂ ਦਾ ਜੋ ਖਾਣ ਪਾਣ ਆ ਬਹੁਤ ਵਧੀਆ ਮੰਨਿਆ ਗਿਆ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ। ਤੇ ਦੂਸਰਾ, ਪੰਜਾਬੀ ਖੁਦ ਵੀ ਜਿੱਥੇ ਜਾਂਦੇ ਨੇ ਤੇ ਉਹ ਆਪਣਾ ਬੋਰਡ ਦੇਖ ਕੇ ਰੁਕ ਜਾਂਦੇ ਨੇ, ਕਿਉਂਕਿ ਅਸੀਂ ਘੁੰਮਣ ਦੇ ਵੀ ਸ਼ੌਕੀਨ ਹਾਂ। ਤਾਂ ਇਸ ਤਰ੍ਹਾਂ ਦੋਸਤੋ, ਇੱਥੇ ਵੀ ਪੰਜਾਬੀ ਛੋਲੇ ਭਟੂਰੇ ਦੀ ਦੁਕਾਨ ਸੀ। ਤੇ ਇਸ ਤੋਂ ਇਲਾਵਾ ਇਹ ਰਾਜਸਥਾਨ ਦੇ ਵੱਖ-ਵੱਖ ਪਕੌੜੇ, ਜਿਨ੍ਹਾਂ ਨੂੰ ਅਸੀਂ ਪੁੱਛਿਆ ਵੀ ਉਹਨਾਂ ਨੂੰ ਉਹਨਾਂ ਦੇ ਨਾਮ ਕੀ ਨੇ। ਤੇ ਇਹ ਰਾਜਸਥਾਨੀ ਪਹਿਰਾਵੇ ਦੇ ਵਿੱਚ ਔਰਤਾਂ, ਜੋ ਥਾਲੀ ਵਾਲਾ ਹੁੰਦਾ ਮੇਲੇ ਦੇ ਵਿੱਚ ਸਿਸਟਮ, ਜਿਸ ਤਰ੍ਹਾਂ 100 ਰੁਪਈਏ ਦੀ, 150 ਰੁਪਈਏ ਦੀ ਥਾਲੀ ਹੈ, ਤਾਂ ਉਸ ਤਰ੍ਹਾਂ ਇੱਥੇ ਰੋਟੀ ਤਿਆਰ ਕਰ ਰਹੀਆਂ ਸੀ। ਤੇ ਇਹ ਮੇਲਾ ਵੀ ਬਾਕੀ, ਕਿਉਂਕਿ ਹੁਣ ਅਸੀਂ ਰਾਤ ਹੋਈ ਹੋਈ ਆ, ਤਾਂ ਦੱਸਿਆ ਇਹਨਾਂ ਨੇ ਕਿ ਦਿਨ ਸਮੇਂ ਇਹ ਮੇਲਾ ਬਹੁਤ ਭਰਦਾ, ਹਫ਼ਤਾ ਭਰ ਮੇਲਾ ਚੱਲਦਾ, ਆਏ ਸਾਲ ਮੇਲਾ ਇਹ ਹੁੰਦਾ ਤੇ ਲੋਕਾਂ ਲਈ, ਜੋਧਪੁਰ ਦੇ ਲੋਕਾਂ ਲਈ ਇਹ ਮੇਲਾ ਇੱਕ ਉਤਸਵ ਬਣ ਚੁੱਕਿਆ ਹੈ। ਤਾਂ ਇੱਥੇ ਮੇਲੇ ਦੇ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲੱਗਦੀਆਂ ਹਨ, ਤਾਂ ਉੱਥੇ ਰੰਗ ਬਰੰਗੇ ਪਕਵਾਨ ਤੇ ਹੋਰ ਬਹੁਤ ਸਾਰੀਆਂ ਜੋ ਅਟਰੈਕਸ਼ਨਜ਼ ਨੇ, ਉਹ ਵੀ ਦੋਸਤੋ ਇਸ ਮੇਲੇ ਦੇ ਵਿੱਚ ਹੁੰਦੀਆਂ ਨੇ। ਸੋ ਆਹ ਟਿੱਕੀ ਤੋਂ ਇਲਾਵਾ ਇਸ ਤਰ੍ਹਾਂ ਦੀਆਂ ਜੋ ਪਕਵਾਨ ਹਨ, ਦਹੀਂ ਭੱਲੇ, ਚਾਟ, ਪਾਪੜੀ ਤੇ ਇਸ ਤੋਂ ਬਿਨਾਂ ਵੀ ਤਾਂ ਬਹੁਤ ਹੀ ਲਜ਼ੀਜ਼, ਬਹੁਤ ਹੀ ਟੇਸਟੀ। ਭਾਵੇਂ ਕਿ ਮੈਂ ਤੇ ਮੇਰਾ ਜੋ ਮੇਜ਼ਬਾਨ ਹੈ ਸੁਰਜੀਤ, ਅਸੀਂ ਬਾਹਰ ਖਾਣਾ ਅਸੀਂ ਖਾ ਲਿਆ ਸੀ, ਪਰ ਫਿਰ ਵੀ ਅਸੀਂ ਨਾ ਚਾਹੁੰਦੇ ਹੋਏ ਵੀ ਇੱਥੇ ਵੀ ਆਹ ਦੇਖੋ ਗਜਰੇਲਾ, ਆਈਸਕ੍ਰੀਮ ਤੇ ਰਾਬੜੀ, ਗੁਲਾਬ ਜਾਮਣ, ਇਹਨਾਂ ਆਈਟਮਾਂ ਦਾ ਵੀ ਆਨੰਦ ਲਿਆ। ਹਾਲਾਂਕਿ ਅਸੀਂ ਭਾਰ ਕਰਕੇ ਜਾਂ ਆਪਾਂ ਕਹਿੰਦੇ ਹਾਂ ਕਿ ਹੈਲਥ ਕੌਂਸ਼ੀਅਸ ਹਾਂ ਅਸੀਂ। ਤੇ ਆਹ ਵੀ ਦੋਸਤੋ ਵਾਕਈ ਹੀ ਬਹੁਤ ਹੀ, ਇਹ ਜੋ ਤੁਸੀਂ ਦੇਖ ਰਹੇ ਹੋ ਇਹਦੇ ਨਾਲੋਂ ਜ਼ਿਆਦਾ ਲਜ਼ੀਜ਼, ਜ਼ਿਆਦਾ ਵਧੀਆ ਇਹਨਾਂ ਦਾ ਸੀ। ਪਰ ਅੱਜ ਕੱਲ੍ਹ ਦੋਸਤੋ ਅਸੀਂ ਦੇਖਦੇ ਹਾਂ ਕਿ ਇਹਨਾਂ ਮੇਲਿਆਂ ਦੇ ਵਿੱਚ, ਇਹਨਾਂ ਮੇਲਿਆਂ ਦਾ ਨਾਂ ਤਾਂ ਸਵਦੇਸ਼ੀ ਮੇਲਾ ਹੁੰਦਾ, ਸਰਸ ਮੇਲਾ ਹੁੰਦਾ, ਟਿੱਬਿਆਂ ਦੇ ਮੇਲਾ ਹੁੰਦਾ, ਪਰ ਇਹਨਾਂ ਮੇਲਿਆਂ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਨੇ ਉਹ ਮਾਡਰਨ ਹੀ ਮਿਲਦੀਆਂ ਨੇ। ਭਾਵ ਜਿਹੜੀਆਂ ਚੀਜ਼ਾਂ ਸਾਨੂੰ ਬਾਜ਼ਾਰ ਦੇ ਵਿੱਚ ਹੁੰਦੀਆਂ ਨੇ, ਬਸ ਉਹ ਇੱਕ ਬੋਰਡ ਜਿਹਾ ਬਦਲ ਲਿਆ ਜਾਂਦਾ, ਜਿਹਦੇ ਨਾਲ ਸਾਡੀ ਇੱਕ ਅਟਰੈਕਸ਼ਨ ਜਿਹੀ ਬਣ ਜਾਂਦੀ ਆ, ਇੱਕ ਦਿਲਚਸਪੀ ਬਣ ਜਾਂਦੀ ਆ, ਤੇ ਨਹੀਂ ਤਾਂ ਉਹੀ ਚੀਜ਼ਾਂ ਸਾਨੂੰ ਇਹਨਾਂ ਮੇਲਿਆਂ ਦੇ ਵਿੱਚ ਵੀ ਦੇਖਣ ਨੂੰ ਦੋਸਤੋ ਮਿਲਦੀਆਂ ਨੇ। ਸੋ ਆਹ ਤੁਸੀਂ ਦੇਖੋ, ਤਰ੍ਹਾਂ ਤਰ੍ਹਾਂ ਦੀਆਂ ਪਕਵਾਨ ਆ ਜਿਹੜੇ ਇਹਨਾਂ ਨੇ ਪਰੋਸੇ ਹੋਏ ਨੇ ਤੇ ਬਹੁਤ ਤਰ੍ਹਾਂ, ਬਹੁਤ ਜਿਹੜੀ ਰਾਜਸਥਾਨ ਦੇ ਵਿੱਚ ਨਮਕੀਨ ਬਹੁਤ ਤਰ੍ਹਾਂ ਦੇ ਨਾਵਾਂ ਵਾਲੀ ਮਠਾਈ ਜਿਹੜੀ ਹੈਗੀ ਆ, ਉਹ ਪਾਈ ਜਾਂਦੀ ਹੈ। ਮੈਨੂੰ ਲੱਗਦਾ ਪੰਜਾਬ ਨਾਲੋਂ ਵੀ ਵੱਧ ਜਿਹੜੇ ਖਾਣੇ ਨੇ ਉਹ ਰਾਜਸਥਾਨ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇ। ਤੇ ਖਾਸ ਕਰਕੇ ਇਸ ਮੇਲੇ ਦੇ ਵਿੱਚ ਤਾਂ ਇੰਨੀਆਂ ਖਾਣ ਵਾਲੀਆਂ ਆਈਟਮਾਂ, ਇੰਨਾ ਕੁ ਸਮਾਨ ਅਸੀਂ ਮਿਲਿਆ ਕਿ ਅਸੀਂ ਦੇਖ ਕੇ ਹੀ ਦੰਗ ਰਹਿ ਗਏ। ਤੇ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਬੇਕਰੀਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਸਮਾਨ, ਕੋਈ ਬ੍ਰੈਡਾਂ ਤੋਂ, ਕੋਈ ਪਨੀਰ ਤੋਂ, ਕੋਈ ਬੇਸਣ ਤੋਂ, ਕੋਈ ਕਿਸੇ ਚੀਜ਼ ਤੋਂ ਉਹ ਲੈ ਕੇ, ਆਹ ਤੁਸੀਂ ਦੇਖੋ, ਇਹਦੇ ਵਿੱਚ ਹੀ ਇਹਨਾਂ ਨੇ ਬ੍ਰੈਡਾਂ, ਜਿਵੇਂ ਆਪਾਂ ਕਹਿ ਲਈਏ ਬਰਗਰ ਦੇ ਵਿੱਚ ਭੁਜੀਆ ਜਿਹਾ ਭਰ ਰੱਖਿਆ। ਇਹਦਾ ਵੀ ਹੁਣ ਮੈਂ ਨਾਂ ਭੁੱਲ ਗਿਆ, ਡੁਮੇਲੀ ਪਤਾ ਨਹੀਂ ਇਹਨੂੰ ਕੀ ਕਹਿੰਦੇ ਸੀ, ਕੋਈ ਇਸ ਤਰ੍ਹਾਂ ਦਾ। ਤੇ ਇੱਕ ਦੋਸਤੋ ਇਹਨਾਂ ਦੇ ਕਾਊਂਟਰ, ਕੂਪਨ ਕਾਊਂਟਰ ਸੀ, ਇੱਥੋਂ ਪੈਸੇ, ਇੱਥੋਂ ਟਿਕਟ ਲੈ ਕੇ ਅਸੀਂ ਜਾਂਦੇ ਸੀ ਦੁਕਾਨਾਂ ਦੇ ਉੱਪਰ, ਤਾਂ ਉਹ ਸਾਨੂੰ ਜਿਹੜੀ ਵੀ ਚੀਜ਼ ਅਸੀਂ ਖਾਣੀ ਹੁੰਦੀ ਸੀ ਉਹ ਦੇ ਦਿੰਦੇ ਸੀ। ਆਹ ਦੇਖੋ, ਮਿਰਚ ਜੀ ਤਾਂ ਆਪਣੇ ਵੀ ਆਮ ਹੀ ਚੱਲਦੀ ਆ ਦੋਸਤੋ, ਆਹ ਪਾਪੜੀ ਜੀ ਵੀ ਆਪਣੇ ਚੱਲਦੀ ਆ, ਸਮੋਸੇ ਵੀ ਹੈਗੇ ਨੇ, ਪਰ ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਵੀ ਵੀਡੀਓ ਦੇ ਵਿੱਚ ਵੇਖ ਰਹੇ ਹੋਵੋਗੇ। ਕੁਝ ਚੀਜ਼ਾਂ ਤੁਸੀਂ ਪਹਿਲੀ ਵਾਰੀ ਵੇਖੀਆਂ ਹੋਣਗੀਆਂ। ਸੋ ਇਹ ਮੇਲਾ ਅਸੀਂ ਲਗਭਗ 2 ਘੰਟੇ, ਕਿਉਂਕਿ ਹੋਟਲ ਦੇ ਸਾਡੇ ਨਜ਼ਦੀਕ ਸੀ, ਸੁਰਜੀਤ ਸਿੰਘ ਜੀ ਵੀ ਕਾਫੀ ਜਲੌ ਦੇ ਵਿੱਚ ਆ ਰਹੇ ਨਜ਼ਰ। ਤਾਂ ਸੇਲ ਹਮੇਸ਼ਾ ਇਹਨਾਂ ਮੇਲਿਆਂ ਦਾ ਅਟਰੈਕਸ਼ਨ ਹੁੰਦੀ ਹੈ, ਉਹ ਲਿਖ ਕੇ ਲਾ ਦਿੰਦੇ ਨੇ ਕਿ 100 ਰੁਪਏ ਦਾ ਪੀਸ, 200 ਰੁਪਏ ਦਾ ਪੀਸ। ਤਾਂ ਵੈਸੇ ਤਾਂ ਸੇਲ ਦੇ ਵਿੱਚ ਕੁਛ ਨਹੀਂ ਹੁੰਦਾ, ਲਿਖਿਆ ਹੋਇਆ 150 ਦੋ ਪੀਸ, ਹਰ ਮਾਲ ਹਾਪੀ ਭਾਵ ਕੋਈ ਵੀ ਚੀਜ਼ ਲੈ ਜਾਓ ਤਾਂ ਬੰਬੇ ਧਮਾਕੇਦਾਰ ਸੇਲ ਇੱਥੇ ਵੀ ਲੱਗੀ ਹੋਈ ਸੀ। ਤਾਂ ਉਹਦੇ ਉੱਤੇ ਬ੍ਰੈਂਡਾਂ ਦੇ ਵੀ, ਐਡੀਡਾਸ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਬ੍ਰੈਂਡ ਹੁੰਦੇ ਨੇ ਸਾਡੇ ਚੱਲਦੇ ਨੇ, ਉਹਨਾਂ ਦੇ ਨਾਂ ਲਿਖੇ ਸੀ। ਤਾਂ ਉੱਥੇ ਲੋਕ ਕਾਫੀ ਚਾਅ ਨਾਲ, ਕਾਫੀ ਉਤਸ਼ਾਹ ਨਾਲ ਖਰੀਦ ਰਹੇ ਸਨ। ਇਹ ਦੋਸਤੋ ਵਿਨਾਇਕ ਦਮੋਦਰ ਦਾਸ ਸਾਵਰਕਰ ਦਾ ਜਿਹੜਾ ਪੰਡਾਲ ਸੀ, ਆਹ ਦੇਖੋ ਸਾਹਮਣੇ ਪੰਡਾਲ, ਦਿਨ ਸਮੇਂ ਦੱਸਦੇ ਸੀ ਇੱਥੇ ਵੀ ਕਲਚਰ ਪ੍ਰੋਗਰਾਮ, ਵਿਚਾਰਾਂ, ਲੈਕਚਰ, ਤਾਂ ਉਹ ਸਾਰਾ ਦਿਨ ਚੱਲਦਾ ਰਹਿੰਦਾ ਹੈ। ਨਾਟਕ ਵੀ ਹੁਣ ਰਾਤ ਨੂੰ ਚੱਲਦੇ ਹਨ। ਤਾਂ ਇਹਨਾਂ ਨੇ ਆਹ ਇਸ ਤਰ੍ਹਾਂ ਦੀਆਂ ਜੋ ਸਟੈਂਡੀਜ਼ ਨੇ ਇਹ ਲਾਈਆਂ ਹੋਈਆਂ ਸੀ, ਕ੍ਰਿਸ਼ੀ ਕੌਸ਼ਲ, ਇਸ ਤਰ੍ਹਾਂ ਜੋ ਵੀ ਸਨ, ਸਾਰੀਆਂ ਚੀਜ਼ਾਂ ਇਹ ਮੇਲੇ ਦੇ ਵਿੱਚ ਸਨ ਕਿ ਸਾਨੂੰ ਬਿਲਕੁਲ ਸਵਦੇਸ਼ੀ ਰਹਿਣਾ ਚਾਹੀਦਾ ਹੈ। ਤਾਂ ਤਰ੍ਹਾਂ ਤਰ੍ਹਾਂ ਦੀਆਂ ਸਟੈਂਡੀਜ਼ 'ਤੇ ਇਹਨਾਂ ਨੇ ਲਿਖ ਕੇ ਲਗਾਇਆ ਹੋਇਆ ਸੀ ਤੇ ਬਹੁਤ ਹੀ ਅੱਛਾ ਮੇਲਾ ਇਹ ਸਾਨੂੰ ਲੱਗਿਆ। ਤੇ ਇਹ ਪਾਨ, ਕਿਉਂਕਿ ਪਾਨ ਰਾਜਸਥਾਨ ਦੇ ਵਿੱਚ ਬਹੁਤ ਆ, ਤੁਸੀਂ ਵੀ ਦੇਖਿਆ ਹੋਊ ਥਾਂ ਥਾਂ ਦੇ ਉੱਪਰ ਜੋ ਪਾਨ ਹੈ ਉਹ ਲੋਕ ਖਾਂਦੇ ਵੀ ਨੇ ਤੇ ਲੋਕਾਂ ਦਾ ਸ਼ੁਗਲ ਵੀ ਆ। ਤੇ ਇਸ ਤਰ੍ਹਾਂ ਦੀ ਕਰੋਕਰੀ ਜੋ ਘਰਾਂ ਦੇ ਵਿੱਚ ਵਰਤੀ ਜਾਂਦੀ ਆ, ਇਹਦੀ ਵੀ ਦੋਸਤੋ ਇੱਕ ਸੇਲ ਸੀ ਜਿਹੜੀ ਸਾਨੂੰ ਦੇਖਣ ਨੂੰ ਮਿਲੀ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੇਣੇ। ਤੇ ਅਸੀਂ ਗੱਲਾਂ ਬਾਤਾਂ ਕਰਦੇ ਹੋਏ ਇੱਦਾਂ ਹੀ ਇਸ ਮੇਲੇ ਦੇ ਵਿੱਚੋਂ ਅਗਲੇ ਦਿਨ ਦੀ ਤਿਆਰੀ ਲਈ ਬਾਹਰ ਹੋ ਗਏ ਤੇ ਅਗਲੇ ਬਲੌਗ ਨਾਲ, ਅਗਲੀ ਜਾਣਕਾਰੀ ਦੇ ਨਾਲ ਤੁਹਾਨੂੰ ਫੇਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ, ਪਿਆਰ ਦੇਣ ਲਈ ਧੰਨਵਾਦ ਜੀ।